ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਦੋਂ ਮੈਂ ਪੱਤਰਕਾਰੀ ਪੜ੍ਹਾਉਂਦਾ ਸੀ ਨਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਦੋ ਕੋਰਸ ਹੁੰਦੇ ਸੀ। ਇੱਕ ਕੋਰਸ ਤਾਂ ਜਿਹੜਾ ਰੈਗੂਲਰ ਸਟੂਡੈਂਟਸ ਹੁੰਦੇ ਸੀ, ਜਿਹਨਾਂ ਨੇ 2 ਸਾਲ ਰਹਿਣਾ ਸੀ, ਤੇ ਇੱਕ ਸਾਡੇ ਕੋਲ CC ਦਾ ਕੋਰਸ ਉਹ ਹੁੰਦਾ ਸੀ, ਉਹਦਾ ਵੀ ਮੈਂ ਇੰਚਾਰਜ ਹੁੰਦਾ ਸੀ, ਜਿਹਦੇ 'ਚ ਅਸੀਂ ਦੋ PCP ਲਾਉਣਾ, ਪਰ ਜਿਹੜਾ ਹੈ ਪਰਸਨਲ ਕੰਟੈਕਟ ਪ੍ਰੋਗਰਾਮਸ। ਬੜੀ ਗਿਣਤੀ, ਸੈਂਕੜਿਆਂ ਦੇ ਹਿਸਾਬ ਨਾਲ ਸਟੂਡੈਂਟ ਉਹਦੇ 'ਚ ਆਉਂਦੇ ਸੀ ਤੇ ਉਹਨਾਂ ਨੂੰ ਫਿਰ ਉਹਨਾਂ ਦੇ ਸਵਾਲ ਜ਼ਿਆਦਾ ਹੁੰਦੇ ਸੀ ਕਿਉਂਕਿ ਟਾਈਮ ਘੱਟ ਹੁੰਦਾ ਸੀ। ਅਕਸਰ ਇੱਕ ਸਵਾਲ ਕਰਦੇ ਸੀ, ਸਾਨੂੰ ਇਹ ਦੱਸੋ ਵੀ ਆਪਣਾ ਪੱਤਰਕਾਰੀ ਦਾ ਦਾਇਰਾ ਕੀ ਹੈ, ਕਿੱਥੋਂ ਆਪਾਂ ਖਬਰ ਲੈ ਸਕਦੇ ਹਾਂ? ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਕਿ ਜੀ, ਅੰਡਰ ਦਾ ਸਕਾਈ, ਇਸ ਅਸਮਾਨ ਦੇ ਥੱਲੇ, ਇਸ ਧਰਤੀ ਤੇ, ਇਸ ਪਲੈਨਟ 'ਚ ਜਾਂ ਹੋਰ ਪਲੈਨਟ 'ਚ, ਜਿਹੜੀਆਂ ਵੀ ਜਿੰਨੀਆਂ ਵੀ ਧਰਤੀਆਂ ਨੇ, ਸਮੁੰਦਰ ਉੱਤੇ ਜਿੱਥੇ ਵੀ ਜਾ ਸਕਦੇ ਹੋ, ਉਹ ਸਾਡਾ ਦਾਇਰਾ ਹੈ। ਯਾਨੀ ਇੰਨਾ ਵਸੀਹ ਦਾਇਰਾ ਹੈ ਪੱਤਰਕਾਰੀ ਦਾ। ਮੈਂ ਤੁਹਾਨੂੰ ਇਹ ਭੂਮਿਕਾ ਕਿਉਂ ਬੰਨ੍ਹੀ ਹੈ, ਉਹਦੇ ਪਿੱਛੇ ਇੱਕ ਕਾਰਨ ਹੈ। ਅਕਸਰ ਮੈਂ ਇੱਕ ਵੀਡੀਓ ਪਾਉਣਾ ਹੈ ਤੇ ਉਹ ਪੋਲੀਟੀਕਲ ਹੁੰਦੀ ਹੈ ਜ਼ਿਆਦਾ। ਤੁਸੀਂ ਦੇਖੋਗੇ 80% ਸਿਆਸੀ ਕੰਟੈਂਟ ਹੁੰਦਾ ਜਿਹੜਾ ਤੁਹਾਡੇ ਸਾਹਮਣੇ ਆਉਂਦਾ ਹੈ, ਔਰ ਸਮਾਜ ਦਾ ਕੰਟੈਂਟ ਥੋੜ੍ਹਾ ਘੱਟ ਹੈ, ਹਾਲਾਂਕਿ ਹੋਣਾ ਚਾਹੀਦਾ। ਡਿਵੈਲਪਮੈਂਟ ਦਾ ਤਾਂ ਬਿਲਕੁਲ, ਵਿਕਾਸ ਵੀ ਤਾਂ ਖਬਰ ਹੈ ਨਾ, ਉਹ ਬਹੁਤ ਘੱਟ ਹੁੰਦਾ ਹੈ, ਜਾਂ ਚੰਗੀਆਂ ਨਹੀਂ ਲੱਗਦੀਆਂ ਖਬਰਾਂ। ਚੰਗੀਆਂ ਖਬਰਾਂ ਉਹੀ ਲੱਗਦੀਆਂ ਨੇ ਜਿਹੜੀਆਂ ਨੈਗੇਟਿਵ ਹੁੰਦੀਆਂ ਨੇ, ਇਹ ਕਿਹਾ ਜਾਂਦਾ ਹੈ। ਪਰ ਸਾਰੇ ਕਿਸਮ ਦੀਆਂ ਖਬਰਾਂ ਹੋਣੀਆਂ ਚਾਹੀਦੀਆਂ ਨੇ। ਅੱਜ ਮੈਂ ਤੁਹਾਡੇ ਨਾਲ ਜਿਹੜੀ ਗੱਲ ਕਰਨੀ, ਉਹ ਸਾਡੇ ਨਾਲ ਸੰਬੰਧਿਤ ਹੈ, ਖਾਸ ਤੌਰ ਤੇ ਪੰਜਾਬ ਨਾਲ ਸੰਬੰਧਿਤ ਹੈ, ਖਾਸ ਤੌਰ ਤੇ ਪੰਜਾਬ ਦੇ ਨੌਜਵਾਨਾਂ ਨਾਲ ਸੰਬੰਧਿਤ ਹੈ ਤੇ ਖਾਸ ਤੌਰ ਤੇ ਉਹ ਸੰਬੰਧਿਤ ਹੈ ਸਾਡੇ ਸੁਪਨੇ ਕਿਵੇਂ ਬਦਲ ਰਹੇ ਨੇ ਜਾਂ ਬਦਲ ਚੁੱਕੇ ਨੇ। ਜਦੋਂ ਅਸੀਂ ਸਵਾਲ ਪੁੱਛਦੇ ਹੁੰਦੇ ਸੀ ਨਾ ਅੱਜ ਤੋਂ 30, 35, 40 ਸਾਲ ਪਹਿਲਾਂ ਬੱਚਿਆਂ ਨੂੰ ਕਿ ਤੁਸੀਂ ਕਰਨਾ ਕੀ ਹੈ, ਤੁਹਾਡਾ ਏਮ ਕੀ ਹੈ, ਤਾਂ ਉਹਨਾਂ ਨੇ ਕਹਿਣਾ ਜੀ, ਕੋਈ ਕਹਿੰਦਾ ਸੀ ਡਾਕਟਰ ਬਣਨਾ ਹੈ, ਕੋਈ ਕਹਿੰਦਾ ਸੀ ਇੰਜੀਨੀਅਰ ਬਣਨਾ ਹੈ, ਤੇ ਫਿਰ ਕਦੇ ਕੋਈ IAS ਦੀ ਗੱਲ ਕਰਦਾ ਸੀ। ਅੱਜ ਜੇ ਪੁੱਛੋ, ਮੈਂ ਜੀ ਕੈਨੇਡਾ ਜਾਣਾ ਹੈ, ਆਸਟ੍ਰੇਲੀਆ ਜਾਣਾ ਹੈ, ਅਮਰੀਕਾ ਜਾਣਾ ਹੈ। ਹਰ ਹੀਲੇ ਜਾਣਾ ਚਾਹੁੰਦੇ ਨੇ, ਮਤਲਬ ਕੋਈ ਤਰੀਕਾ ਛੱਡਦੇ ਹੀ ਨਹੀਂ। ਕੱਲ੍ਹ ਮੈਂ ਕਿਸੇ ਦੁਕਾਨ ਤੇ ਗਿਆ, ਉੱਥੇ ਕੁੜੀ ਖੜ੍ਹੀ, ਮੈਂ ਕਿਹਾ ਵੀ ਤੂੰ ਕਿੱਥੇ ਰਹਿੰਦੀ ਹੈ? ਕਹਿੰਦੀ ਜੀ ਮੈਂ ਇੱਥੇ, ਉਹਨੇ ਆਪਦਾ ਏਰੀਆ ਦੱਸਿਆ। ਮੈਂ ਕਿਹਾ ਫਿਰ ਕੀ ਗੱਲ, ਤੇਰੀ ਕੀ ਮਜਬੂਰੀ ਹੈ, ਤੂੰ ਇਹੋ ਜਿਹਾ ਕੰਮ? ਕਹਿੰਦੀ ਜੀ ਮੇਰਾ ਘਰ ਵਾਲਾ 21 ਲੱਖ ਲਾ ਕੇ ਡੌਂਕੀ ਰਾਹੀਂ ਜਰਮਨ ਗਿਆ ਹੈ, ਮੁੜ ਕੇ ਉਹਦਾ ਪਤਾ ਅਤਾ ਪਤਾ ਨਹੀਂ ਕੁਛ। ਯਾਨੀ ਹੁਣ ਇਸ ਤਰ੍ਹਾਂ ਦੀਆਂ ਖਬਰਾਂ ਸਾਨੂੰ ਮਿਲਦੀਆਂ ਨੇ। ਮੈਂ ਅੱਜ ਨਾ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਗੱਲ, ਉਹ ਸਾਡੇ ਜਿਹੜੇ ਨੌਜਵਾਨਾਂ ਨਾਲ ਠੱਗੀਆਂ ਵੱਜ ਰਹੀਆਂ ਨੇ, ਤੇ ਇੱਕ ਠੱਗੀ ਵੱਜੀ ਹੈ ਜਿਹਨੇ ਕਾਫੀ ਚਰਚਾ ਕਰਾਈ ਹੈ। ਇੱਕੋ ਕੁੜੀ ਨੇ, ਕੁੜੀ ਦੀ ਮਾਂ ਨੇ ਤੇ ਨਾਲ ਥੋੜ੍ਹਾ ਬਹੁਤਾ ਕੁੜੀ ਦਾ ਮਾਮਾ ਵੀ ਸ਼ਾਮਲ ਸੀ। ਤਿੰਨਾਂ ਨੇ ਰਲ ਕੇ ਸੱਤ ਨੌਜਵਾਨਾਂ ਨੇ ਠੱਗੀ ਮਾਰੀ ਹੈ, ਕਿਸੇ ਤੋਂ 20 ਲੱਖ, ਕਿਸੇ ਤੋਂ 25 ਲੱਖ, ਤੇ ਇੱਕੋ ਕੁੜੀ ਦੇ ਵਿਆਹ ਤੇ। ਫਿਲਮਾਂ 'ਚ ਤਾਂ ਦੇਖਦੇ ਹੁੰਦੇ ਸੀ। ਇਹ ਕਹਾਣੀ ਕੀ ਹੈ ਸਾਰੀ, ਇਹ ਮੈਂ ਤੁਹਾਨੂੰ ਦੱਸਦਾ, ਲੇਕਿਨ ਉਸ ਤੋਂ ਪਹਿਲਾਂ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਓ। ਅਸਲ ਦੇ ਵਿੱਚ ਹੋਇਆ ਕੀ, ਦੋਰਾਹਾ ਹੈ ਤੇ ਦੋਰਾਹੇ ਦੇ ਇੱਕ ਹੋਟਲ ਦੇ ਵਿੱਚ ਪੁਲਿਸ ਨੇ ਮਾਰਿਆ ਛਾਪਾ। ਉੱਥੇ ਫੜੀ ਸੁਖਦਰਸ਼ਨ ਕੌਰ। ਕੌਣ ਹੈ ਸੁਖਦਰਸ਼ਨ ਕੌਰ? ਇਹ ਇੱਕ ਕੁੜੀ ਦੀ ਮਾਂ ਹੈ। ਕਿਹੜੀ ਕੁੜੀ ਦੀ ਮਾਂ ਹੈ? ਹਰਪ੍ਰੀਤ ਕੌਰ ਦੀ। 24 ਸਾਲ ਦੀ ਹਰਪ੍ਰੀਤ ਦੇਖਣ ਨੂੰ ਸੋਹਣੀ ਹੈ। ਕੀ ਕਰਦੀ ਹੈ? ਕੈਨੇਡਾ ਦੇ ਵਿੱਚ ਗਈ ਹੈ ਸਟੱਡੀ ਵੀਜ਼ੇ ਤੇ। ਹੁਣ ਕੀ ਕਰਦੀ ਹੈ? ਵਰਕ ਪਰਮਿਟ ਤੇ ਹੈ। ਹੁਣ ਇਹ ਹੈ ਇਹਨਾਂ ਦੀ ਬੈਕਗ੍ਰਾਉਂਡ। ਫੜੀ ਕਿਉਂ? ਹੁਣ ਸਾਰੀ ਕਹਾਣੀ ਤੁਹਾਨੂੰ ਸਮਝ ਆ ਜਾਊ। ਹੋਇਆ ਇਹ ਕਿ ਕੁੜੀ ਦੀ ਮਾਂ ਨੇ ਸਕੀਮ ਐਸੀ ਬਣਾਈ, ਗਰੀਬੀ ਤਾਂ ਸੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਲੇਕਿਨ ਗਰੀਬੀ ਚੋਂ ਨਿਕਲਣ ਦੇ ਤਰੀਕੇ ਦੇਖੋ ਕਿਵੇਂ ਕੱਢਦੇ ਨੇ ਲੋਕ। ਬੜੀ ਮੁਸ਼ਕਿਲ ਨਾਲ ਆਪਦੀ ਕੁੜੀ ਨੂੰ ਇੱਧਰ ਉੱਧਰ ਕਰਕੇ ਕੈਨੇਡਾ ਭੇਜਿਆ ਸਟੱਡੀ ਵੀਜ਼ੇ ਤੇ, ਉਹ ਪਹੁੰਚ ਗਈ। ਉਦੋਂ ਬਾਅਦ ਸਕੀਮ ਇਹਦੇ ਮਨ 'ਚ ਆਈ ਕਿ ਜੇ ਮੈਂ ਇੰਨਾ ਪੈਸਾ ਦੇ ਕੇ ਉੱਥੇ ਭੇਜਿਆ, ਕਿਵੇਂ ਨਾ ਇਕੱਠਾ ਕਰੀਏ। ਉਹਨੇ ਇਸ਼ਤਿਹਾਰ ਦਿੱਤਾ ਅਖਬਾਰ 'ਚ ਤੇ ਜੀ ਕੁੜੀ ਲਈ ਵਰ ਚਾਹੀਦਾ, ਕੁੜੀ ਇੱਥੇ ਸਟੱਡੀ ਵੀਜ਼ੇ ਤੇ ਗਈ ਹੋਈ ਹੈ ਕੈਨੇਡਾ। ਤੇ ਕੈਨੇਡਾ ਦੇ ਨਾਂ ਨੂੰ ਤਾਂ ਲੋਕ ਭੱਜ ਕੇ ਆਉਂਦੇ ਨੇ, ਪੇਪਰ ਮੈਰਿਜਾਂ ਕਿੰਨੇ ਤਰੀਕੇ ਹੁੰਦੇ ਨੇ। ਆ ਗਏ, ਕੁੜੀ ਦੀ ਫੋਟੋ ਦੇਖੀ, ਕੁੜੀ ਨਾਲ ਆਨਲਾਈਨ ਜਦੋਂ ਵੀਡੀਓ ਤੇ ਗੱਲ ਕਰਾਈ ਤੇ ਬੰਦਾ ਜਦੋਂ ਦੇਖਦਾ ਵੀ ਕੁੜੀ ਵੀ ਸੋਹਣੀ ਹੈ, ਸਟੱਡੀ ਵੀਜ਼ੇ ਤੇ ਹੈ, ਤੇ ਹੋਰ ਕੀ ਚਾਹੀਦਾ ਸਾਨੂੰ? ਤਾਂ ਫਿਰ ਕਹਿੰਦੇ ਚਲੋ ਫਿਰ ਫੈਸਲਾ ਹੋ ਜਾਂਦਾ, ਆਨਲਾਈਨ ਆਪਾਂ ਮੰਗਣੀ ਕਰ ਦਈਏ। ਤੇ ਮੰਗਣਾ ਆਨਲਾਈਨ, ਤੇ ਕਹਿੰਦੇ ਨੇ ਵੀ ਦੇਖੋ ਖਰਚਾ ਤਾਂ ਫਿਰ ਕੋਈ, ਮੁੰਡੇ ਵਾਲੇ ਕਹਿੰਦੇ ਨੇ ਕੋਈ ਗੱਲ ਨਹੀਂ, ਖਰਚਾ ਕਰ ਦਾਂਗੇ ਆਪਾਂ, ਐਡੀ ਕਿਹੜੀ ਗੱਲ ਹੈ। ਚਲੋ ਜੀ, ਉੱਥੇ ਖਰਚਾ ਹੋ ਜਾਂਦਾ ਥੋੜ੍ਹਾ ਬਹੁਤਾ, ਜ਼ਿਆਦਾ ਨਹੀਂ ਹੁੰਦਾ। ਫਿਰ ਮੁੰਡਾ ਕੁੜੀ ਦੋਨੇ ਆਪਦਾ ਫੋਨ ਜਿਹੜਾ ਐਕਸਚੇਂਜ ਹੁੰਦਾ, ਗੱਲਬਾਤ ਹੁੰਦੀ ਹੈ। ਫਿਰ ਸ਼ੁਰੂ ਹੁੰਦਾ ਸਿਲਸਿਲਾ ਕਿ ਜੀ ਉਹ ਕੁੜੀ ਦੇ ਫੀਸ ਭਰਨੀ ਹੈ ਥੋੜ੍ਹੀ ਜਿਹੀ, ਇਹ ਕਰ ਦਿਓ। ਤੇ ਫਿਰ ਫੀਸ ਦੇ ਨਾਂ ਤੇ ਪੈਸਾ, ਫਿਰ ਕੋਈ ਹੋਰ ਆਉਣਾ ਹੈ, ਜਾਣਾ ਹੈ, ਤਿਆਰੀ ਕਰਨੀ ਹੈ ਵਿਆਹ ਦੀ, ਉਹਦਾ ਫੈਸਲਾ, ਮੁੰਡੇ ਨੂੰ ਬੁਲਾਊਗੀ। ਇਹ ਕੰਮ ਜਿਹੜਾ ਹੈ ਸ਼ੁਰੂ ਹੋ ਜਾਂਦਾ ਹੈ। ਹਰ ਇੱਕ ਬੰਦੇ ਤੋਂ ਉਹਨਾਂ ਨੇ 20 ਲੱਖ ਰੁਪਈਆ, ਕਿਸੇ ਨੂੰ ਪੇਪਰ ਮੈਰਿਜ, ਕਿਸੇ ਨਾਲ ਸਿੱਧਾ ਵੀ ਤੇਰੇ ਨਾਲ ਸਹੀ ਸਹੀ ਵਿਆਹ, ਤੋਂ 20, ਕਿਸੇ ਨੂੰ 18, ਕਿਸੇ ਨੂੰ 15, ਇਸ ਤਰੀਕੇ ਨਾਲ ਉਹ ਜਿਹੜਾ ਹੈ ਮੰਗਿਆ ਜਾਂਦਾ ਪੈਸਾ। ਤੋਂ ਉਸ ਤੋਂ ਬਾਅਦ ਇੱਕ ਸ਼ਿਕਾਰ ਚਲਿਆ ਗਿਆ, ਦੂਜਾ ਸ਼ਿਕਾਰ ਆ ਗਿਆ। ਦੂਜੇ ਨਾਲ ਕੋਈ ਹੋਰ ਤਰੀਕਾ, ਦੂਜੇ ਨਾਲ ਸਿੱਧੀ ਵੀ ਗੱਲਬਾਤ ਵੀ ਠੀਕ ਹੈ ਜੀ, ਇੰਨੇ ਪੈਸੇ ਦੇ ਦਿਓ, ਤੁਹਾਡੇ ਮੁੰਡੇ ਨੂੰ ਉੱਥੇ ਬੁਲਾ ਲੈਂਦੀ ਹੈ। ਚਲੋ ਉੱਥੇ ਵੀ ਕੋਈ ਕਿਤੇ 20 ਲੱਖ, ਕਿਤੇ 18 ਲੱਖ, ਕਿਤੇ 15 ਲੱਖ, ਕਿਤੇ 25 ਲੱਖ ਵੀ। ਇਸ ਤਰੀਕੇ ਨਾਲ ਸੁਖਦਰਸ਼ਨ ਕੌਰ ਨੇ ਸੱਤ ਨੌਜਵਾਨਾਂ ਨੂੰ ਠੱਗਿਆ। ਹੁਣ ਜਿਹਨਾਂ ਦੀ ਠੱਗੀ ਵੱਜ ਜਾਂਦੀ ਹੈ, ਉਹ ਤਾਂ ਬਹੁਤ ਜ਼ਿਆਦਾ ਨਮੋਸ਼ੀ 'ਚ ਰਹਿੰਦੇ ਨੇ। ਮੈਂ ਇਹ ਕੋਈ ਠੱਗੀਆਂ ਕੋਈ ਨਵੀਂ ਤਾਂ ਗੱਲ ਹੈ ਨਹੀਂ। ਉਦੋਂ ਹੁਣ ਤਾਂ ਜਿਹੜੇ ਲੋਕ ਨੇ ਨਾ ਆਮ ਕੈਨੇਡਾ 'ਚ ਇੰਨੀ ਵੱਡੀ ਗਿਣਤੀ 'ਚ ਜਾਣ ਲੱਗ ਗਏ। ਮੈਂ ਇੱਕ ਪੁਰਾਣੇ ਦਿਨਾਂ ਦੀ ਤੁਹਾਨੂੰ ਗੱਲ ਸੁਣਾਵਾਂ। ਮੈਂ ਗੌਰਮੈਂਟ ਕਾਲਜ ਲੁਧਿਆਣੇ MA ਕਰਦਾ ਹੁੰਦਾ ਸੀ ਪੰਜਾਬੀ ਦੀ। ਉੱਥੇ ਇੱਕ ਪੰਜਾਬੀ 'ਚ ਪੜ੍ਹਦੇ ਮੁੰਡੇ ਦੀ, MA ਕਰਦੇ ਮੁੰਡੇ ਦਾ ਕਿਤੇ ਵਿਆਹ ਹੋ ਗਿਆ ਕੈਨੇਡਾ। ਬੜਾ ਖੁਸ਼ ਉਹ, ਬਹੁਤ ਖੁਸ਼। ਤੇ ਹਨੀਮੂਨ ਲਈ ਗਏ ਕਸ਼ਮੀਰ, ਕੋਈ ਇੱਧਰ ਕਦੇ ਘੁੰਮਿਆ, ਮੁੰਬਈ ਵੀ ਜਾਣਾ ਸੀ, ਉਹਨੇ ਕੁੜੀ ਨੂੰ ਲੈ ਕੇ ਗਿਆ। ਸਾਰਾ ਕੁਛ ਘੁੰਮਦੇ ਘਾਮਦੇ ਰਹੇ, ਸਾਰਾ ਖਰਚਾ ਮੁੰਡੇ ਵਾਲਿਆਂ ਦਾ, ਵਿਆਹ ਦਾ ਖਰਚਾ ਮੁੰਡੇ ਵਾਲਿਆਂ ਦਾ। ਉਹਨਾਂ ਵੇਲੇ ਦੀ ਗੱਲ ਕਰ ਰਿਹਾ ਮੈਂ। ਤੇ ਸਾਰੇ ਗਹਿਣੇ, ਸਾਰਾ ਕੁਛ ਲੈ ਕੇ ਕੁੜੀ ਆਪਦੀ ਚਲੀ ਗਈ, ਮੁੜ ਕੇ ਬੁਲਾਇਆ ਨਹੀਂ। ਆਪਾਂ ਹੁਣ ਦੇਖਦੇ ਹਾਂ ਨਾ, ਇਹ ਉਦੋਂ ਦੀਆਂ ਗੱਲਾਂ ਨੇ। ਹੁਣ ਤਾਂ ਇਹ ਬਿਲਕੁਲ ਸਹੀ ਤਰੀਕੇ ਨਾਲ ਪਲਾਨ ਕਰਕੇ ਕਰਦੇ ਨੇ, ਤਾਂ ਹੀ ਤਾਂ ਫਿਲਮਾਂ ਬਣੇ। ਫਿਲਮਾਂ 'ਚ ਤਾਂ ਮਿਰਰ ਹੁੰਦੀਆਂ ਨੇ ਨਾ, ਦਰਪਣ ਹੁੰਦੀਆਂ ਨੇ ਸਾਡੇ ਸੁਸਾਇਟੀ ਦਾ, ਤਾਂ ਹੀ ਇਹੋ ਜਿਹਾ ਕੁਛ ਹੁੰਦਾ। ਖੈਰ, ਮੈਂ ਕੁੜੀ ਦੀ ਗੱਲ ਕਰ ਰਿਹਾ ਸੀ, ਸੁਖਦਰਸ਼ਨ ਦੀ। ਸੁਖਦਰਸ਼ਨ ਮਾਂ ਹੈ, ਕੁੜੀ ਹਰਪ੍ਰੀਤ ਹੈ। ਤਾਂ ਸੁਖਦਰਸ਼ਨ ਕੌਰ ਨੇ ਇਸ ਤਰ੍ਹਾਂ ਸੱਤ ਕੇਸ ਕਰ ਲਏ, ਪੈਸਾ ਵਾਹਵਾ ਇਕੱਠਾ ਕਰ ਲਿਆ। ਉਹਦੀ ਮਦਦ ਕਰਦਾ ਸੀ ਕੁੜੀ ਦਾ ਮਾਮਾ ਜੀ ਇਹ ਮਨਪ੍ਰੀਤ। ਲੋਕ ਵੱਧ ਤੋਂ ਵੱਧ ਕੀ ਦੇਖਦੇ ਨੇ ਵੀ ਮਨਪ੍ਰੀਤ, ਹਾਂ ਜੀ ਹੈਗਾ ਮੁੰਡਾ ਤਾਂ ਬੰਦਾ, ਕੁੜੀ ਵੀ ਸੋਹਣੀ ਹੈ, ਮੁੰਡਾ ਤਾਂ ਮਾਮਾ ਵੀ ਹੈ, ਪਿਓ ਹੈ ਨਹੀਂ, ਇਸ ਕਰਕੇ ਚਲੋ ਆਪਾਂ ਕਰ ਦਿੰਦੇ ਹਾਂ। ਇਸ ਤਰ੍ਹਾਂ ਹੀ ਚੱਲਦਾ, ਆਮ ਘਰਾਂ 'ਚ ਵੀ ਇਸ ਤਰ੍ਹਾਂ ਚੱਲਦਾ। ਤੋ ਹੋਇਆ ਕੀ, ਹੁਣ ਇੱਕ ਬਠਿੰਡੇ ਤੋਂ ਸ਼ਿਕਾਇਤ ਹੋਈ ਵੀ ਇਹ ਹੇਰਾਫੇਰੀ ਕਰਦੇ ਨੇ। ਉਹ ਫਸਿਆ ਹੋਇਆ ਸੀ ਬੰਦਾ। ਜਿਹੜੇ ਬੰਦੇ ਫਸਦੇ ਨੇ, ਮੈਂ ਜਿਹੜਾ ਇਹੀ ਦੱਸਿਆ ਸੀ ਨਾ, ਉਹ ਜਿਹੜਾ ਪੁਰਾਣੀ ਗੱਲ ਦੱਸੀ ਤੁਹਾਨੂੰ 78-79 ਦੀ, ਉਹ ਤਾਂ ਸਾਲ ਡੇਢ ਸਾਲ ਪੜ੍ਹਾਈ ਛੱਡ ਗਿਆ ਸੀ, ਮੁੜ ਕੇ ਨਿਕਲਿਆ ਹੀ ਨਹੀਂ ਸੀ, ਇੰਨੀ ਨਮੋਸ਼ੀ ਬਣਦਾ ਸੀ। ਤੇ ਲੋਕ ਚੁਟਕਾਰੇ ਲੈ ਕੇ ਗੱਲਾਂ ਸੁਣਾਉਂਦੇ ਸੀ, ਐ ਹੋ ਗਿਆ, ਇੰਨਾ ਪੈਸਾ। ਤੇ ਦੂਜੇ ਪਾਸੇ ਹੁਣ ਕੋਈ ਦੱਸਦਾ ਨਹੀਂ ਵੀ ਮੇਰੇ ਨਾਲ ਹੋਈ। ਇੱਕ ਨੇ ਹਿੰਮਤ ਕਰਕੇ ਸ਼ਿਕਾਇਤ ਕਰਤੀ, ਉਹਨੇ ਨਿਗਾਹ ਰੱਖੀ ਵੀ ਕਰਦੀ ਕੀ ਹੈ। ਜਦੋਂ ਜਵਾਬ ਦੇ ਦਿੰਦੇ ਸੀ, ਕਿਸੇ ਤਰੀਕੇ ਨਾਲ ਟੁੱਟ ਜਾਂਦੇ ਸੀ। ਪੈਸਾ ਲੈ ਲਿਆ, ਜਵਾਬ ਦੇਤਾ, ਅੱਗੇ ਅਗਲੇ ਕੇਸ ਕਰ ਲਿਆ, ਲੜਾਈ, ਕੁੜੀ ਨੇ ਫੋਨ ਬਦਲ ਲੈਣਾ, ਕੁਛ ਹੋਰ, ਕਈ ਤਰੀਕੇ ਹੁੰਦੇ ਨੇ। ਤੇ ਉਦੋਂ ਬਾਅਦ ਜੀ ਇਹ ਸ਼ਿਕਾਇਤ ਤੇ ਪਿਛਲੇ ਇਹ 13 ਜੁਲਾਈ ਦੀ ਗੱਲ ਹੈ, 13, ਜਦੋਂ ਹੁਣ ਮੈਂ ਤੁਹਾਡੇ ਨਾਲ ਵੀਡੀਓ ਬਣਾ ਲਿਆ 19 ਜੁਲਾਈ ਹੈ, ਤੇ 6 ਦਿਨ ਪਹਿਲਾਂ ਇਹ ਇੱਕ ਨਵੇਂ ਕੇਸ ਦੇ ਵਿੱਚ ਮੰਗਣੀ ਕਰ ਰਹੇ ਸੀ, ਛਾਪਾ ਪੈ ਗਿਆ, ਪੁਲਿਸ ਨੇ ਫੜ ਲਿਆ ਤੇ ਉਦੋਂ ਬਾਅਦ ਸਾਰਾ ਕੁਝ ਨਿਕਲਿਆ ਵੀ ਆਹ ਕੰਮ ਕਰਦੇ ਨੇ। ਦੋਰਾਹੇ ਦੇ ਹੋਟਲ ਦੇ ਵਿੱਚ ਆਨਲਾਈਨ ਮੰਗਣੀ ਹੋ ਰਹੀ ਸੀ। ਤੇ ਉਹ ਤਾਂ ਆਮ ਗੱਲਾਂ ਨੇ ਅੱਜ ਕੱਲ੍ਹ ਆਨਲਾਈਨ ਮੰਗਣੀ ਦੀਆਂ ਨਾ, ਤੇ ਉਹ ਆਮ ਹੁੰਦਾ ਤੇ ਬੱਚੇ ਬਾਅਦ ਚ ਆਉਂਦੇ ਨੇ। ਹੁਣ ਤਾਂ ਵਿਆਹ ਵੀ ਆਨਲਾਈਨ ਹੋਣ ਲੱਗ ਗਏ ਵੀ ਚੱਲ ਭੇਜ ਦਾਂਗੇ। ਸੋ ਇਸ ਤਰੀਕੇ ਨਾਲ ਠੱਗੀਆਂ ਵੱਜਦੀਆਂ ਨੇ। ਹੁਣ ਇਹ ਠੱਗੀਆਂ ਪੇਪਰ ਮੈਰਿਜ ਨਾਲ, ਇੱਕ ਕੋਈ ਮੈਰਿਜ ਬਿਊਰੋ ਚਲਾਉਂਦਾ ਹੈ, ਉਹ ਚਲੋ ਫੈਨ ਕਹਿ ਲਓ, ਪ੍ਰਸ਼ੰਸਕ ਕਹਿ ਲਓ, ਉਹਨੇ ਮੈਨੂੰ ਗੱਲ ਸੁਣਾਈ। ਕੁੜੀ ਕਹਿੰਦੇ ਆਪਾਂ ਪਲੱਸ 2 ਦੀ, ਹੁਣ ਤਾਂ ਬੰਦ ਹੋ ਗਿਆ ਨਾ ਕੰਮ, 4 ਸਾਲ ਪਹਿਲਾਂ ਦੀ ਗੱਲ ਹੈ। ਮੈਂ ਹੈਰਾਨ ਹੋ ਗਿਆ ਜਦੋਂ ਉਹਨੇ ਮੈਨੂੰ ਗੱਲ ਉਹਦੇ ਨਾਲ ਫੋਨ 'ਤੇ ਜੋੜ ਕੇ ਕਾਨਫਰੰਸ ਦੇ ਵਿੱਚ ਦੱਸਿਆ, ਕੁੜੀ ਆਪ ਗੱਲ ਕਰ ਰਹੀ ਹੈ। ਉਹ ਕਹਿੰਦੇ ਵੀ ਤੂੰ ਵਿਆਹ ਅਸਲੀ, ਨਹੀਂ ਨਹੀਂ, ਅਸਲੀ ਵਿਆਹ ਤਾਂ ਕਹਿੰਦੀ ਮੈਂ ਬਾਅਦ ਚ ਕਰਾਊਂ, ਜੇ ਤੁਸੀਂ ਕਰਾਉਣਾ ਇੰਨੇ ਪੈਸੇ ਲੱਗਣਗੇ ਦੱਸ ਦਿਓ। ਤੇ ਕੁੜੀ ਖੁਦ ਪਲੱਸ 2 ਤੋਂ ਬਾਅਦ ਗਈ ਹੋਈ। ਇਸ ਤਰ੍ਹਾਂ ਤਾਂ ਸਾਡੇ ਪੇਪਰ ਮੈਰਿਜ ਹੁੰਦੀਆਂ ਨੇ। ਜਾਣੀ ਆਪਾਂ ਬਹੁਤ ਸਾਰੀਆਂ ਗੱਲਾਂ ਕਰੀ ਜਾਂਦੇ ਹਾਂ ਕਿ ਜੀ ਅਸੀਂ ਆਪਣਾ ਬੜਾ ਅਣਖ ਹੁੰਦੀ ਆ, ਅਣਖ ਵਾਲਾ ਹਾਲ ਤਾਂ ਬਹੁਤ, ਬਸ ਕਦੇ ਕਦੇ ਤਾਂ ਆਪਣੇ ਆਪ ਨੂੰ ਨਮੋਸ਼ੀ ਹੁੰਦੀ ਹੈ। ਮੇਰਾ ਇੱਕ ਆਰਟੀਕਲ ਪਿਆ ਹੋਊ ਕਿਤੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਝੂਠੀ ਗਵਾਹੀ ਤੇ ਮੇਰੀ ਵੀ। ਹੋਇਆ ਇਹ ਸੀ ਕਿ ਇੱਕ ਮਿੱਤਰ ਦੇ ਮੁੰਡੇ ਦਾ ਵਿਆਹ ਹੋਇਆ। ਮੈਂ ਪਹਿਲੇ ਵਿਆਹ ਨੂੰ ਜਾਣਦਾ, ਮੇਰਾ ਉਹ ਕੈਨੇਡਾ ਦੇ ਵਿੱਚ ਮੇਰੇ ਬੇਟੇ ਉਹਦੀ ਪਹਿਲੀ ਵਾਈਫ ਨੂੰ ਵੀ ਜਾਣਦਾ ਸੀ। ਪਹਿਲੀ ਕੀ ਮਤਲਬ ਜਿਹੜੀ ਉਹਦੀ ਵਾਈਫ ਸੀ ਉਹਨਾਂ ਨਾਲ ਸੀ ਰਾਬਤਾ, ਤੇ ਸਾਨੂੰ ਸੱਦਾ ਆਇਆ, ਬਲਕਿ ਮੇਰੇ ਤੋਂ ਮਿਲਣੀ ਵੀ ਕਰਾਈ ਗਈ, ਸੱਦਾ ਵੀ ਆਇਆ ਮੈਨੂੰ ਕਿ ਜੀ ਤੁਸੀਂ ਆਓ। ਮੋਗੇ ਦੇ ਕੋਲ ਇੱਕ ਮੈਰਿਜ ਪੈਲੇਸ 'ਚ ਚਲੇ ਗਏ ਤੇ ਵਿਆਹ ਹੋ ਰਿਹਾ। ਤਾਂ ਹੋਇਆ ਕਿ ਮੇਰੀ ਵਾਈਫ ਨੇ ਕਿਤੇ ਸੋਚਿਆ ਕਿ ਤਾਂ ਉਹੀ ਵਿਆਹ ਦੁਬਾਰਾ ਸ਼ਾਇਦ ਕਈ ਵਾਰੀ ਕਰ ਦਿੰਦੇ ਹਾਂ ਆਪਾਂ ਵੀ ਉੱਥੇ ਹੋਇਆ ਹੁਣ ਬਜ। ਉਹਨੇ ਇਹ ਗੱਲ ਕੀਤੀ ਵੀ ਠੀਕ ਹੈ, ਕੈਨੇਡਾ 'ਚ ਫਲਾਨਾ ਠੀਕ ਹੈ। ਉਹਨੇ ਦੋ ਤਿੰਨ ਨਾਂ ਪੁੱਛੇ, ਕੁੜੀ ਘਬਰਾ ਜਿਹੀ ਗਈ। ਖੈਰ ਉਹ ਬੰਦੇ ਦਾ, ਮੁੰਡੇ ਦਾ ਪਿਓ ਵੀ ਥੋੜ੍ਹਾ ਮੇਰੇ ਕੋਲ ਆਇਆ, ਕਹਿੰਦਾ ਐਂ ਕਰੋ ਹੁਣ ਤੁਸੀਂ ਨਾ ਚੱਲ ਭਰਜਾਈ ਨੂੰ ਲੈ ਕੇ ਕਿਤੇ ਗੱਲ ਨਾ ਖੁੱਲ੍ਹ ਜੇ, ਮੈਨੂੰ ਨਹੀਂ ਗੱਲ ਸਮਝ। ਕਹਿੰਦਾ ਮੈਂ ਆ ਕੇ ਦੱਸੂ ਤੈਨੂੰ। ਫਿਰ ਉਹਨੇ ਕੀ ਦੱਸਿਆ, ਕਹਿੰਦਾ ਯਾਰ ਉਹ ਤਾਂ ਕੁੜੀ ਉੱਥੇ ਹੀ ਹੈ, ਇਹ ਤਾਂ ਵੈਸੇ ਮੈਰਿਜ। ਤੁਸੀਂ ਹੈਰਾਨ ਹੋਵੋਗੇ ਕਿ ਮੈਰਿਜ ਉਵੇਂ ਕੀਤੀ, ਇਕੱਠ ਕੀਤਾ, ਲੀਡਰ ਆਏ, ਉਹ ਫਿਰ ਰਜਿਸਟ੍ਰੇਸ਼ਨ ਕਰਾਉਣੀ ਸੀ, ਮੇਰੇ ਕੋਲ ਆਏ, ਮੇਰਾ ਤਹਿਸੀਲਦਾਰ ਮਿੱਤਰ ਸੀ। ਰਜਿਸਟ੍ਰੇਸ਼ਨ ਦੇ ਤੋਂ ਬਾਅਦ ਉੱਥੇ ਸ਼ਿਮਲੇ ਕਮਰਾ ਬੁੱਕ ਕਰਕੇ ਉੱਥੇ ਹਨੀਮੂਨ, ਸਾਰਾ ਕੁਛ ਉਵੇਂ ਹੋਇਆ।
ਪਤਾ ਕੁੜੀ ਦੇ ਪਿਓ ਨੂੰ ਵੀ ਪਤਾ ਵੀ ਇਹ ਨਕਲੀ ਮੈਰਿਜ ਹੈ ਤੇ ਨਕਲੀ ਮੈਰਿਜ ਸਭ ਕਿੱਥੇ ਜੀ ਅਣਖ ਸਾਡੀ? ਔਰ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆਨੰਦ ਕਾਰਜ, ਤੇ ਅਸੀਂ ਤਾਂ ਗੁਰੂ ਨੂੰ ਵੀ ਝੂਠਾ ਕਰੀ ਜਾਂਦੇ ਹਾਂ। ਬਹੁਤ ਸਾਰੀਆਂ ਗੱਲਾਂ ਸੁਣਦੇ ਸੀ ਨਾ ਪਹਿਲਾਂ ਵੀ ਸਕੇ ਕੁੜੀ, ਭੈਣ ਭਰਾ, ਮਾਮੇ ਮੁੰਡੇ, ਫਲਾਣਾ। ਇਹ ਤਾਂ ਹੁਣ ਇਹੋ ਜਿਹਾ ਕੁਛ ਵੱਧ ਗਿਆ। ਤੋ ਇਹ ਜਿਹੜਾ ਸਿਸਟਮ ਹੈ ਨਾ, ਜਿਹੜਾ ਠੱਗੀ ਵਾਲਾ, ਆਪਾਂ ਗੱਲ ਤਾਂ ਅੱਜ ਇਹੀ ਕਿਸੇ ਵੀ ਸੋਸ਼ਲ ਗੱਲ ਕਰ ਲਈ ਅੱਜ ਆਪਾਂ, ਬਹੁਤ ਗੱਲਾਂ ਕਰ ਲਈਆਂ, ਹਰ ਰੋਜ਼ ਕਰਦੇ ਹਾਂ, ਪੋਲੀਟੀਕਲ ਵੀ ਪਾਉਂਗਾ ਅੱਜ ਮੈਂ, ਬਹੁਤ ਸਾਰੀਆਂ ਹੋਰ ਵੀਡੀਓਜ਼, ਕਾਫੀ ਡਿਵੈਲਪਮੈਂਟ ਹੈ। ਲੇਕਿਨ ਮੇਰੇ ਮਨ 'ਚ ਇਹ ਆਇਆ ਕਿ ਇਹ ਜਿਹੜਾ ਕੁਛ ਚੱਲ ਰਿਹਾ ਨਾ ਸਮਾਜ ਦੇ ਵਿੱਚ, ਇਹ ਤੇ ਕੌਣ ਕਰੂਗਾ ਫਿਰ? ਨਿਗਾਹ ਕੌਣ ਮਾਰੂਗਾ ਜੇ ਅਸੀਂ ਨਹੀਂ ਮਾਰਾਂਗੇ? ਕਿਉਂ ਸਾਡੇ ਬੱਚੇ ਇਸ ਦੇ ਬਾਵਜੂਦ ਵੀ ਇੰਨੀ ਸਖਤੀ ਹੋ ਗਈ, ਡੌਂਕੀਆਂ ਵੀ ਲਾ ਰਹੇ ਨੇ, ਹੇਰਾ ਫੇਰੀ ਵੀ ਕਰ ਰਹੇ ਨੇ, ਪੈਸੇ ਵੀ। ਇਸ ਕੇਸ ਦੇ ਵਿੱਚ ਇੱਕ ਥਾਂ ਤੇ ਤਾਂ ਐਸੇ ਜ਼ਮੀਨ ਵੇਚੀ ਔਰ ਉਹਦੇ ਕੋਲ ਡੈਰੀ ਸੀ, ਪਸ਼ੂ ਵੇਚੇ ਪੈਸਾ ਇਕੱਠਾ ਦੇਣ ਲਈ ਉਹਨਾਂ ਨੂੰ। ਇਸ ਲੈਵਲ ਤੱਕ ਤਾਂ ਅਸੀਂ ਚਲੇ ਜਾਂਦੇ ਹਾਂ। ਬੜੀਆਂ ਠੱਗੀਆਂ ਵੱਜਦੀਆਂ ਨੇ, ਠੱਗੀਆਂ ਤਾਂ ਵੱਜਦੀਆਂ ਨੇ, ਸਾਡਾ ਲਾਲਚ ਹੁੰਦਾ। ਤੇ ਇਹ ਲਾਲਚ ਜਿਹੜਾ ਹੈ ਸਾਨੂੰ ਸੱਚਮੁੱਚ ਹੀ 21 ਲੱਖ ਰੁਪਇਆ ਜਿਹਨੇ ਦਿੱਤਾ, ਜਿਹਦਾ ਮੈਂ ਜ਼ਿਕਰ ਕਰ ਰਿਹਾ, ਬਾਕੀ ਤੇ ਕਿਸੇ ਤੋਂ 25, ਕਿਸੇ ਤੋਂ, ਜੇ ਉਹ 21 ਲੱਖ ਨੂੰ ਇੱਥੇ ਹੀ ਲਾ ਲੈਂਦਾ ਨਾ ਕਿਤੇ, ਸ਼ਾਇਦ ਵਧੀਆ ਆਹ ਠੱਗੀ ਵੀ ਨਾ ਵੱਜਦੀ ਤੇ ਠੀਕ ਤਰੀਕੇ ਨਾਲ ਉਹਦੀ ਰੁਜ਼ਗਾਰ ਬਣ ਸਕਦਾ ਸੀ। ਬਹੁਤ ਕੁਛ ਹੈ ਐਸਾ ਸਾਨੂੰ, ਮਤਲਬ ਆਪਣੇ ਆਲੇ ਦੁਆਲੇ ਨਾ, ਜੇ ਹੋਰ ਨਹੀਂ ਕੁਛ, ਅਸੀਂ ਕੁਛ ਨਹੀਂ ਰੋਕ ਸਕਦੇ। ਜਿਵੇਂ ਕਹਿੰਦੇ ਨੇ, "माना कि जहाँ को हम गुलशन ना कर सके, मगर कुछ खार तो कम किए गुज़रे जिधर से हम।" ਥੋੜ੍ਹਾ ਬਹੁਤਾ ਤਾਂ ਆਪਾਂ ਸੋਚੀਏ ਨਾ, ਥੋੜ੍ਹਾ ਬਹੁਤਾ ਕਿ ਜਿਹੜਾ ਆਲੇ ਦੁਆਲੇ ਜਿੱਥੇ ਮਿਲਦਾ ਉਹਨਾਂ ਨੂੰ ਕਹੀਏ, ਯਾਰ ਕੋਈ ਗੱਲ ਨਹੀਂ, ਬੱਚਿਆਂ ਨਾਲ ਗੱਲ ਕਰੀਏ, ਨੌਜਵਾਨਾਂ ਨਾਲ ਗੱਲ ਕਰੀਏ ਕਿ ਕੋਈ ਏਮ ਨਹੀਂ ਹੈ। ਹਾਂ, ਜੇ ਸਾਫ਼ ਤਰੀਕੇ ਨਾਲ ਜਾ ਸਕਦੇ ਹੋ, ਜੇ ਤੁਹਾਡੇ ਕੋਲ ਸਮਰੱਥਾ ਤਾਂ ਜਾਓ, ਕੋਈ ਕੌਣ ਕਹਿੰਦਾ ਨਾ ਖੋਲੋ, ਉੱਚੇ ਅਸਮਾਨਾਂ 'ਚ ਮਾਰੋ ਉਡਾਰੀਆਂ, ਕੌਣ ਰੋਕਦਾ? ਲੇਕਿਨ ਸਹੀ ਤਰੀਕੇ ਨਾਲ। ਆਹ ਤਰੀਕਾ ਕਰਨ ਵਾਲਿਆਂ ਦੇ ਵੀ ਤੇ ਜਿਹੜੇ ਠੱਗੀ ਦਾ ਸ਼ਿਕਾਰ ਹੁੰਦੇ ਨੇ ਉਹਨਾਂ ਦਾ ਵੀ ਬਹੁਤ ਖਟਪਟ ਹੁੰਦੀ ਹੈ, ਬੜਾ ਦੁੱਖ ਹੁੰਦਾ ਹੈ। ਪੰਜਾਬ ਨੂੰ ਇਹ ਤੋਂ ਬਚਣ ਦੀ ਲੋੜ ਹੈ। ਤੁਹਾਡਾ ਬਹੁਤ ਬਹੁਤ